ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਗਈ ਘਾਟ, ਜਿਹੜਾ ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਨੌਵੀਂ ਨੌਵੀਂ ਦੇ ਨਾਲ ਇਹਨਾਂ ਦਾ ਜਿਹੜਾ ਇਤਿਹਾਸ ਹੈ ਉਹ ਹੋਏਗਾ ਇੱਥੋਂ ਦੇ ਗੁਰਦੁਆਰਾ ਸਾਹਿਬ ਦਾ। ਤੇ ਚਲੋ ਫਿਰ ਅੰਦਰ ਚੱਲ ਕੇ ਤੁਹਾਨੂੰ ਦੱਸਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ। ਲਓ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਣ ਤੋਂ ਬਾਅਦ ਇੱਧਰ ਲਿਖਿਆ ਹੋਇਆ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੇ ਤੁਹਾਨੂੰ ਸੁਣਾਉਂਦੇ ਆ ਪੜ੍ਹ ਕੇ ਕਿ ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਸਥਾਨ ਉੱਤੇ ਆਪਣੀ ਪਹਿਲੀ ਪੂਰਬ ਦੀ ਉਦਾਸੀ ਸਮੇਂ ਪੁੱਜ ਕੇ ਭਗਤ ਜੈਤਾ ਮਲ ਜੀ ਦੀ ਹਵੇਲੀ ਨੂੰ ਪਵਿੱਤਰ ਕੀਤਾ ਅਤੇ ਸੰਗਤ ਦਾ ਨਾਮ ਦਿੱਤਾ। ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਪੂਰਬ ਯਾਤਰਾ ਸਮੇਂ ਪਰਿਵਾਰ ਸਮੇਤ ਇਸ ਸਥਾਨ ਤੇ ਨਿਵਾਸ ਕੀਤਾ। ਤੇ ਇੱਥੇ ਜੋ ਵੀ ਇਤਿਹਾਸਕ ਵਸਤਾਂ ਨੇ ਉਹਨਾਂ ਦੇ ਨਾਮ ਨੀਚੇ ਨੇ ਜੀ, ਜਿੱਦਾਂ ਥੜਾ ਸਾਹਿਬ ਜਿਸ ਦੇ ਉੱਤੇ ਗੁਰੂ ਜੀ ਆ ਕੇ ਬੈਠੇ ਸਨ, ਹਰ ਸ਼ਿੰਗਾਰ ਦਾ ਦਰਖਤ ਜਿਸ ਨਾਲ ਗੁਰੂ ਜੀ ਨੇ ਘੋੜਾ ਬੰਨਿਆ ਸੀ, ਗੁਰੂ ਪਰਿਵਾਰ ਦੀ ਚੱਕੀ, ਖਿੜਕੀ ਸਾਹਿਬ ਜਿਸ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਘੋੜੇ ਸਹਿਤ ਅੰਦਰ ਪ੍ਰਵੇਸ਼ ਕੀਤਾ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਗੁਰਪੁਰਬ ਹਰ ਸਾਲ ਮਨਾਇਆ ਜਾਂਦਾ ਹੈ। ਚਲੋ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ ਇਹਨਾਂ ਇਤਿਹਾਸਕ ਵਸਤਾਂ ਦੇ ਤੇ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪ ਬੈਠੇ ਹੋ, ਇਸ ਸਥਾਨ ਦਾ ਨਾਮ ਗੁਰਦੁਆਰਾ ਗਊ ਘਾਟ ਹੈ। ਇਹ ਸਥਾਨ ਪਹਿਲਾਂ ਭਗਤ ਜੈਤਾ ਮਲ ਜੀ ਦਾ ਹੋਇਆ ਕਰਦਾ ਸੀ। ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਆਏ, ਉਦੋਂ ਭਗਤ ਜੈਤਾ ਮਲ ਜੀ ਦੀ ਉਮਰ ਸਾਢੇ ਤਿੰਨ ਸੌ ਸਾਲ ਹੋ ਚੁੱਕੀ ਸੀ। ਮਹਾਰਾਜ ਨੂੰ ਇਹ ਬੇਨਤੀ ਕੀਤੀ, ਮੁਕਤੀ ਦੀ ਦਾਤ ਬਖਸ਼ੋ। ਗੁਰੂ ਸਾਹਿਬ ਕਹਿਣ ਲੱਗੇ, ਭਗਤ ਜੀ, ਹਲੇ ਆਪ ਜੀ ਦੀ ਕਾਫੀ ਉਮਰ ਬਾਕੀ ਹੈ, ਅਸੀਂ ਨੌਵੇਂ ਜਾਮਾ ਧਾਰ ਕੇ ਆਵਾਂਗੇ, ਉਦੋਂ ਆਪ ਜੀ ਦੀ ਮੁਕਤੀ ਕਰਾਂਗੇ। ਭਗਤ ਜੀ ਕਹਿਣ ਲੱਗੇ, ਸਾਡਾ ਰੋਜ਼ ਦਾ ਨਿਯਮ ਬਣਿਆ ਹੋਇਆ ਹੈ, ਗੰਗਾ ਇਸ਼ਨਾਨ ਕਰਕੇ ਆਉਂਦੇ ਆ, ਫੇਰ ਹੀ ਅੰਨ ਜਲ ਛਕਦੇ ਆ, ਗੰਗਾ ਨਹੀਂ ਜਾਇਆ ਜਾਂਦਾ। ਮਹਾਰਾਜ ਕਹਿਣ ਲੱਗੇ, ਗੰਗਾ ਜਾਣ ਦੀ ਲੋੜ ਨਹੀਂ, ਗੰਗਾ ਇੱਥੇ ਆ ਕੇ ਇਸ਼ਨਾਨ ਕਰਾ ਕੇ ਜਾਊਗੀ।
ਬਾਹਰ ਕੁੰਡ ਬਣਿਆ ਹੋਇਆ, ਉੱਥੇ ਭਗਤ ਜੀ ਬਹਿ ਜਾਂਦੇ ਸਨ। ਗੰਗਾ ਗਊ ਰੂਪ ਧਾਰ ਕੇ ਆਉਂਦੀ ਸੀ, ਮੁਖੋਂ ਜਲ ਡੋਲ ਕੇ ਇਸ਼ਨਾਨ ਕਰਾ ਕੇ ਜਾਂਦੀ। ਤਾਂ ਹੀ ਗੁਰਦੁਆਰੇ ਦਾ ਨਾਮ ਗਊ ਘਾਟ ਪੈ ਗਿਆ। ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਆਏ, ਭਗਤ ਜੀ ਆਪਣੇ ਕਮਰੇ ਦੇ ਅੰਦਰ ਦਰਵਾਜ਼ਾ ਬੰਦ ਕਰਕੇ ਭਗਤੀ ਦੇ ਵਿੱਚ ਲੀਨ ਬੈਠੇ ਸਨ। ਗੁਰੂ ਸਾਹਿਬ ਕਹਿਣ ਲੱਗੇ, ਭਗਤ ਜੀ ਦਰਵਾਜ਼ਾ ਖੋਲੋ। ਭਗਤ ਜੀ ਕਹਿਣ ਲੱਗੇ, ਜੇ ਆਪ ਗੁਰੂ ਹੋ ਤਾਂ ਆਪ ਜੀ ਵਾਸਤੇ ਕੋਈ ਦਰਵਾਜ਼ਾ ਖੁੱਲਾ ਨਹੀਂ, ਕੋਈ ਦਰਵਾਜ਼ਾ ਬੰਦ ਨਹੀਂ। ਉਸ ਵੇਲੇ ਛੋਟੀ ਜਿਹੀ ਬਾਰੀ ਖੁੱਲੀ ਹੋਈ ਸੀ। ਉਹ ਬਾਰੀ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਘੋੜੇ ਤੇ ਸਵਾਰ ਸੰਤਾਂ ਪਰਿਵਾਰ ਦੇ ਨਾਲ ਅੰਦਰ ਪ੍ਰਵੇਸ਼ ਹੋ ਗਏ। ਭਗਤ ਜੀ ਦਰਸ਼ਨ ਕਰਕੇ ਨਿਹਾਲ ਹੋ ਗਏ। ਉਦੋਂ ਉਹਨਾਂ ਦੀ ਮੁਕਤੀ ਹੋ ਗਈ। ਮਹਾਰਾਜ ਨੇ ਆਪਣੇ ਹੱਥੀਂ ਸੰਸਕਾਰ ਵੀ ਕੀਤਾ। ਉਸੇ ਕਮਰੇ 'ਚ ਮਾਤਾ ਗੁਜਰੀ ਜੀ ਦੀ ਚੱਕੀ ਆ। ਗੁਰਦੁਆਰੇ ਸਾਹਿਬ ਦੀ ਪਹਿਲੀ ਚੁਗਾਠ, ਜਿਹਦੇ ਉੱਤੇ ਮੂਲ ਮੰਤਰ ਲਿਖਿਆ ਹੋਇਆ ਹੈ। ਜਿਸ ਥਾਂ ਤੇ ਮਹਾਰਾਜ ਨੇ ਕਿੱਲਾ ਕਰਕੇ ਘੋੜਾ ਬੰਨ੍ਹਿਆ ਸੀ। ਇਹ ਲੜਕੀ ਸੀ ਡਾਕੋ ਬਾਹਰ ਮਹਾਰਾਜ ਸੀ ਡਾਕੋ ਨੇ ਕਿੱਲਾ ਕਰਕੇ ਘੋੜਾ ਬੰਨ੍ਹਿਆ ਸੀ, ਉਹੀ ਕਿੱਲਾ ਹਰ ਸਿੰਗਾਰ ਦਾ ਹਰਾ ਭਰਾ ਦਰਖਤ ਬਣ ਗਿਆ। ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਬਣਵਾਉਣ ਲੱਗੇ, ਦੋ ਲੱਕੜਾਂ ਮੰਗਵਾਏ ਸਨ ਚੁਗਾਠ ਵਾਸਤੇ। ਮਿਸਤਰੀ ਲੱਕੜ ਨੂੰ ਕੱਟ ਕੇ ਬਰਾਬਰ ਕਰਨ ਤੇ ਉਹ ਲੱਕੜ ਆਪਣੇ ਆਪ ਵੱਡੀ ਛੋਟੀ ਹੋ ਜਾਵੇ। ਅਗਲੇ ਦਿਨ ਫੇਰ ਬਰਾਬਰ ਕੀਤਾ, ਫੇਰ ਲੱਕੜ ਵੱਡੀ ਛੋਟੀ ਹੋ ਗਈ। ਮਿਸਤਰੀਆਂ ਨੇ ਮਹਾਰਾਜ ਮੂਹਰੇ ਬੇਨਤੀ ਕੀਤੀ, ਮਹਾਰਾਜ ਅਸੀਂ ਸਾਰਾ ਦਿਨ ਲੱਗ ਕੇ ਲੱਕੜ ਨੂੰ ਕੱਟ ਕੇ ਬਰਾਬਰ ਕਰਦੇ ਆ, ਇਹ ਲੱਕੜ ਆਪਣੇ ਆਪ ਵੱਡੀ ਛੋਟੀ ਹੋ ਜਾਂਦੀ ਹੈ। ਮਹਾਰਾਜ ਕਹਿਣ ਲੱਗੇ, ਹੁਣ ਇਹ ਲੱਕੜ ਕੰਮ ਜੋਗਾ ਨਹੀਂ, ਤੇ ਹੁਣ ਪੂਜਨ ਯੋਗ ਹੋ ਗਏ ਨੇ। ਉਹੀ ਲੱਕੜ ਪਿੱਛੇ ਥੰਮ ਸਾਹਿਬ ਦੇ ਨਾਮ ਕਰਕੇ ਪ੍ਰਸਿੱਧ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਮੁਖਾਰਬਿੰਦ ਤੋਂ ਥੰਮ ਸਾਹਿਬ ਨੂੰ ਵਰ ਦਿੱਤੇ ਨੇ। ਜੇ ਕੋਈ ਰੋਗੀ ਹੋਵੇ ਜਾਂ ਕਿਸੇ ਦੇ ਘਰ ਸੰਤਾਨ ਨਹੀਂ ਹੋਵੇ ਜਾਂ ਕਾਰੋਬਾਰ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਲਈ ਪੁੱਤਰ ਵਾਸਤੇ ਜੋ ਵੀ ਇੱਛਾ ਧਾਰ ਕੇ ਅਰਦਾਸਾਂ ਕਰਵਾ ਕੇ ਥੰਮ ਸਾਹਿਬ ਨੂੰ ਜੱਫੀ ਪਾ ਕੇ ਮਿਲਣਗੇ, ਉਹਨਾਂ ਦੀ ਇੱਛਾ ਪੂਰੀ ਹੁੰਦੀ ਹੈ। ਜਦ ਇੱਛਾ ਪੂਰੀ ਹੋ ਜਾਂਦੀ ਹੈ, ਸ਼ੁਕਰਾਨੇ ਵਜੋਂ ਇੱਥੇ ਆ ਕੇ ਅਖੰਡ ਪਾਠ ਸਾਹਿਬ ਕਰਵਾਉਂਦੇ ਨੇ ਜਾਂ ਥੰਮ ਸਾਹਿਬ ਜੀ ਨੂੰ ਚੋਲਾ ਸਾਹਿਬ ਕਰਾਉਂਦੇ ਆ ਜਾਂ ਗੁਰੂ ਘਰ 'ਚ ਲੰਗਰਾਂ ਦੇ ਵਿੱਚ ਸੇਵਾ ਪਾਉਂਦੇ ਨੇ। ਇਹ ਇੱਥੋਂ ਦਾ ਇਤਿਹਾਸ ਹੈ ਜੀ।
ਲਓ ਜੀ, ਕਰੋ ਦਰਸ਼ਨ। ਜਿਸ ਲੱਕੜੀ ਨਾਲ ਘੋੜਾ ਬੰਨ੍ਹਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਤੇ ਕੀਲਾ ਗੱਡ ਕੇ ਬੰਨ੍ਹਿਆ ਸੀਗਾ ਘੋੜਾ, ਤੇ ਉਹ ਕੀਲਾ ਹਰਾ ਭਰਾ ਹੋ ਕੇ ਇੱਕ ਦਰਖਤ ਬਣ ਗਿਆ।
ਜੱਫੀ ਪਾਓ ਵਾਹਿਗੁਰੂ ਥੰਮ ਸਾਹਿਬ ਨੂੰ।
ਥੰਮ ਸਾਹਿਬ।
ਜੱਫੀ ਪਾ ਕੇ ਮਿਲੋ, ਜੱਫੀ ਪਾ ਕੇ ਇੱਕ ਇੱਕ ਨੂੰ ਸੁੱਟ ਕੇ ਜੱਫੀ ਪਾਓ। ਜੋ ਮੰਗਣਾ ਮੰਗੋ, ਮਹਾਰਾਜ ਪੂਰੀ ਕਰ ਦੇਣੇ। ਇਹ ਹੈ ਜੀ ਥੰਮ ਸਾਹਿਬ। ਇੱਥੇ ਜੋ ਵੀ ਇੱਛਾ ਧਾਰ ਕੇ ਅਰਦਾਸਾਂ ਕਰਵਾ ਕੇ ਜੱਫੀ ਪਾ ਕੇ, ਬਰਾਬਰ ਨਹੀਂ ਹੁੰਦੀ ਸੀ ਇਹ ਲੱਕੜ। ਨਾਲ ਵਾਲੇ ਕਮਰੇ 'ਚ ਮਾਤਾ ਗੁਜਰੀ ਜੀ ਦੀ ਚੱਕੀ ਆ, ਉਹ ਬਾਰੀ ਆ ਜਿਸ ਬਾਰੀ ਦੇ ਰਾਹੀਂ ਮਹਾਰਾਜ ਅੰਦਰ ਪ੍ਰਵੇਸ਼ ਹੋਏ ਸਨ। ਗੁਰਦੁਆਰੇ ਸਾਹਿਬ ਦੀ ਪਹਿਲੀ ਚੁਗਾਠ ਜਿਹਦੇ ਉੱਤੇ ਮੂਲ ਮੰਤਰ ਲਿਖਿਆ, ਉਧਰ ਦੀ ਜਾ ਕੇ ਦਰਸ਼ਨ ਕਰ ਲਿਓ ਜੀ। ਇਹ ਆ ਜੀ ਥੰਮ ਸਾਹਿਬ। ਇੱਥੇ ਜੋ ਵੀ ਇੱਛਾ ਧਾਰ ਕੇ ਅਰਦਾਸਾਂ ਕਰਵਾ ਕੇ ਜੱਫੀ ਪਾ ਕੇ ਮਿਲਦੇ ਨੇ, ਇੱਛਾ ਪੂਰੀ ਹੁੰਦੀ ਹੈ। ਜੇ ਕਿਸੇ ਨੇ ਅਰਦਾਸ ਕਰਾਉਣੀ ਹੋਵੇ, ਇੱਥੇ ਨਾਮ ਲਿਖਵਾ ਕੇ ਹੁਣ ਇੱਥੇ ਅਰਦਾਸ ਕਰਾ ਸਕਦੇ ਹੋ। ਐ ਜੱਫੀ ਪਾ ਕੇ ਮਿਲਣਾ ਹੁੰਦਾ, ਜੱਫੀ ਪਾਓ, ਜੋ ਮੰਗਣਾ ਮੰਗੋ, ਮਹਾਰਾਜ ਪੂਰੀ ਕਰ ਦੇਣੇ। ਇੱਥੇ ਨਾਮ ਲਿਖਵਾ ਸਕਦੇ ਹੋ, ਹੁਣ ਇੱਥੇ ਅਰਦਾਸ ਹੋ ਗਈ ਜੀ।
ਕੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਹੀਆ ਮਾਸਤ ਹੋਵੈ। ਜਿਸ ਮਨੋ ਭਾਵਨਾ ਮਨੋ ਭਾਵਨਾ ਲੈ ਕੇ।
ਇਹ ਮਾਤਾ ਗੁਜਰੀ ਦੀ ਚੱਕੀ ਹੈ ਜੀ। ਮਾਤਾ ਗੁਜਰੀ ਕੋਲ ਇੱਥੇ ਸੱਤ ਮਹੀਨੇ ਠਹਿਰੇ ਸੀ। ਗਰਭ ਵਿੱਚ ਮਾਤਾ ਜੀ ਇੱਥੇ ਰਹੇ। ਇੱਥੇ ਜਾਣੇ ਕੇ ਬਾਅਦ ਮਹਾਰਾਜ ਦਾ ਪਟਨਾ ਸਾਹਿਬ ਪ੍ਰਕਾਸ਼ ਹੋਇਆ ਸੀ। ਇਹ ਬਾਰੀ ਰਾਹੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ, ਮਾਤਾ ਗੁਜਰੀ, ਮਾਮਾ ਕਿਰਪਾਲ ਚੰਦ ਸਨੀ ਸੰਤਾਂ ਸਮੇਤ, ਘੋੜੇ ਸਮੇਤ ਛੋਟੇ ਸਰੂਪ ਲੈ ਕੇ ਅੰਦਰ ਪ੍ਰਵੇਸ਼ ਕੀਤੇ ਸੀ, ਕਿਉਂਕਿ ਇੱਥੇ ਭਗਤ ਜੀ ਬੈਠ ਕੇ ਭਗਤੀ ਕਿਰਿਆ ਕਰਮ ਕਰਦੇ ਸੀ ਨਾ। ਉਹਨਾਂ ਉਮਰ ਹੋ ਗਈ ਸੀ ਪੌਣੇ ਪੰਜ ਸੌ ਸਾਲ। ਉਹ ਚੱਲ ਫਿਰ ਨਹੀਂ ਸਕਦੇ ਸੀ, ਇੱਕਦਮ ਵૃੱਧ ਹੋ ਗਏ ਸੀ, ਬੱਚੇ ਉਹਨੇ ਇੱਟਾਂ ਪੱਥਰ ਮਾਰਾ ਕਰਦੇ ਸੀ। ਸਾਰੇ ਦਰਵਾਜ਼ਾ ਬੰਦ ਕਰਕੇ ਭਗਤੀ ਕਿਆ ਕਰਦੀ ਸੀ। ਇਹ ਬਾਰੀ ਖੁੱਲਿਆ ਸੀ। ਪਿਛਲੇ ਪਾਸੇ ਸੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਵਾਜ਼ ਦਿੱਤੀ ਸੀ ਕਿ ਜੈਤਾ ਮਲ, ਦਰਵਾਜ਼ਾ ਖੋਲੋ। ਉਹ ਸਮਝੇ ਕੋਈ ਬੱਚੇ ਤੰਗ ਕਰ ਰਹੇ ਹੈਂਗੇ। ਤਾਂ ਤੁਸੀਂ ਕੌਣ ਹੋ ਜੀ? ਗੁਰੂ ਤੇਗ ਬਹਾਦਰ ਜੀ। ਕਿ ਤੁਹਾਡੇ ਵਾਸਤੇ ਕੋਈ ਵੀ ਦਰਵਾਜ਼ਾ ਬੰਦ ਨਹੀਂ ਹੈਗਾ, ਕੋਈ ਵੀ ਖੁੱਲਾ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਆ ਸਕਦੇ ਹੋ। ਫਿਰ ਇਸ ਬਾਰੀ ਰਾਹੀਂ ਸਨੀ ਸੰਤਾਂ ਸਮੇਤ, ਘੋੜੇ ਸਮੇਤ ਛੋਟੇ ਸਰੂਪ ਲੈ ਕੇ ਅੰਦਰ ਪ੍ਰਵੇਸ਼ ਕੀਤੇ ਔਰ ਇੱਕ ਕਿੱਲਾ ਗਾ ਕੇ ਘੋੜਾ ਬਾਂਧੇ ਸੀ, ਉਹ ਬੂਟਾ ਲੱਗਿਆ ਹੈਗਾ। ਇਹ ਗੁਰਦੁਆਰੇ ਸਾਹਿਬ ਦੀ ਪਹਿਲੀ ਚੌਪਾਟ ਹੈ। ਇਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਮੇਂ ਦਾ ਲਿਖਿਆ ਹੈਗਾ ਮੂਲ ਮੰਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੀ ਸੇਵਾ ਕਰਨਾ ਹੋਗਾ। ਵਾਹਿਗੁਰੂ।
ਲਓ ਜੀ, ਹੁਣ ਆਪਾਂ ਚੱਲੇ ਆਂ ਵਾਪਸ ਗੁਰਦੁਆਰਾ ਗਊ ਘਾਟ ਤੋਂ ਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਗਊ ਘਾਟ ਗੁਰਦੁਆਰਾ ਸਾਹਿਬ ਦਾ ਦੱਸਿਆ ਤੇ ਸਾਰੇ ਦਰਸ਼ਨ ਕਰਵਾਏ। ਹੁਣ ਆਪਾਂ ਅਗਲੇ ਗੁਰਦੁਆਰਾ ਸਾਹਿਬ ਵੱਲ ਚੱਲਦੇ ਆਂ ਤੇ ਕਰਦੇ ਆਂ ਦਰਸ਼ਨ, ਦੇਖਦੇ ਆਂ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਹੁਣ ਆਪਾਂ। ਹਾਰਨ ਬੜਾ ਵਜਾਤੇ ਹੈ ਬਬੂਆ, ਜਹਾਂ ਪੇ ਹਾਰਨ ਬੜਾ ਵਜਾਤੇ ਹੈ, ਹੱਥ ਰੱਖ ਕੇ ਭੁੱਲ ਜਾਂਦੇ ਨੇ।